ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਪ੍ਰਿਆ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਭੈਣਾਂ ਦੀਆਂ ਸਿਫਾਰਸ਼ ਤੇ ਇਹ ਤੁਹਾਨੂੰ ਗੀਤ ਸੁਣਾ ਰਹੇ ਹਾਂ ਅਸੀਂ, ਹੈਂ। ਤੇ ਇੱਕ ਬੇਟੀ ਨੇ ਜਿਵੇਂ ਆਪਦੇ ਫਾਦਰ ਨੂੰ, ਆਪਦੇ ਪਿਤਾ ਜੀ ਨੂੰ ਕਿਹਾ ਵੀ ਮੈਨੂੰ ਤਾਂ ਆਹ ਮੱਝ ਭੇਜ ਦੇ, ਲੋੜ ਹੈ। ਤੇ ਕਹਿੰਦੇ ਬਾਪ ਨੇ ਤਾਂ ਫਿਰ ਬੋਲ ਨਹੀਂ ਭੁੰਜੇ ਸਿੱਟਣ ਦਿੱਤਾ, ਹੈਂ। ਤੇ ਮਾਂ ਬਾਪ ਦਾ ਤਾਂ ਰਿਸ਼ਤਾ ਇਹੋ ਜਿਹਾ ਹੀ ਹੁੰਦਾ, ਜਦੋਂ ਮਾਂ ਬਾਪ ਦਾ ਜ਼ੋਰ ਹੁੰਦਾ ਨਾ, ਤੇ ਭਰਾ ਵੀ ਫਿਰ ਤੋਂ ਭੱਜੇ ਫਿਰਦੇ ਨੇ, ਹੈ ਨਾ। ਬਾਕੀ ਹੁਣ ਵਾਲਾ ਸਮਾਂ ਤਾਂ ਤੁਹਾਨੂੰ ਪਤਾ ਹੀ ਹੈ। ਤੇ ਇਹ ਗੀਤ ਦੇ ਬੋਲ ਇਸ ਤਰ੍ਹਾਂ ਦੇ ਨੇ ਕੁਛ, ਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਤੇ ਇਸ ਤੋਂ ਬਾਅਦ ਮੈਂ ਗੀਤ ਤੋਂ ਬਾਅਦ ਹਰ ਵਾਰ ਰੋਜ਼ ਨੁਕਤਾ ਪਾਉਂਦੀ ਹਾਂ, ਹੈ ਨਾ। ਤੇ ਇਹ ਨੁਕਤਾ ਮੈਂ ਪਾਉਂਗੀ, ਘਰ ਵਿੱਚ ਹਰ ਬਿਮਾਰੀ ਦਾ ਤੁਸੀਂ ਇਲਾਜ ਆਪੇ ਕਰ ਸਕਦੇ ਹੋ। ਬਿਮਾਰੀਆਂ ਵੀ ਦੱਸੂ ਕਿਹੜੀ ਕਿਹੜੀ ਇਹਦੇ ਨਾਲ ਠੀਕ ਹੋਣਗੀਆਂ, ਤੇ ਨੁਕਤਾ ਵੀ ਜਮੀ ਤੁਹਾਡੀ ਰਸੋਈ 'ਚ ਹੀ ਪਿਆ ਹੈ, ਹੈ ਨਾ। ਉਹਨੂੰ ਕਰਕੇ ਜ਼ਰੂਰ ਦੇਖਿਓ, ਪਰਮਾਤਮਾ ਭਲੀ ਕਰੂ। ਇਹ ਗੀਤ ਤੋਂ ਤੁਰੰਤ ਬਾਅਦ ਨੁਕਤਾ ਪਾਊਂ, ਤੇ ਤੁਸੀਂ ਕਲਮ ਦਵਾਤ ਆਪਦੀ ਲੈ ਕੇ ਬੈਠਿਓ, ਹੈ ਨਾ। ਤੇ ਲਓ, ਆ ਜਾਓ, ਹੁਣ ਆਪਾਂ ਪਹਿਲਾਂ ਰੰਗਾ ਰੰਗ ਪ੍ਰੋਗਰਾਮ ਵੱਲ ਗਾਈਏ ਆਪਾਂ ਇਸ ਗੀਤ ਨੂੰ, ਤੇ ਫਿਰ ਆਪਾਂ ਤੰਦਰੁਸਤੀ ਵੱਲ ਆਵਾਂਗੇ। ਗੀਤ ਵੀ ਤੁਹਾਡੀ ਤੰਦਰੁਸਤੀ ਵਾਸਤੇ, ਨੁਕਤੇ ਵੀ ਤੁਹਾਡੀ ਤੰਦਰੁਸਤੀ ਵਾਸਤੇ। ਤੇ ਲਓ, ਆ ਜਾਓ ਫਿਰ ਗਾਈਏ। ਉਡੀ ਉਡੀ ਕਾਵਾਂ ਵੇ ਜਾਈਂ ਬਾਬਲ ਦੇ ਦੇਸ ਓ, ਮੈਂ ਵਾਰੀ ਕਾਵਾਂ ਵੇ ਜਾਈਂ ਬਾਬਲ ਦੇ ਦੇਸ। ਮੇਰਾ ਦੇਵੀਂ ਸੁਨੇਹਾ ਵੇ ਧੀ ਨੂੰ, ਚਰਖੇ ਦੀ ਲੋੜ। ਮੇਰਾ ਦੇਵੀਂ ਸੁਨੇਹਾ ਵੇ ਧੀ ਨੂੰ, ਚਰਖੇ ਦੀ ਲੋੜ। ਬਾਬਲ ਚਰਖਾ ਭੇਜਿਆ ਵੇ ਮੇਰੇ ਭੁੰਜੇ ਸੁੱਟੇ ਨਾ ਬੋਲ। ਬਾਬਲ ਚਰਖਾ ਭੇਜਿਆ ਵੇ ਭੁੰਜੇ ਸੁੱਟੇ ਨਾ ਬੋਲ।
ਚਰਖੇ ਨੂੰ ਘੁੰਗਰੂ ਬੰਨ੍ਹੇ ਨੀ, ਛਣਕਣ ਬੋਲਣ ਜਿਉਂ ਮੋਰ। ਚਰਖੇ ਨੂੰ ਘੁੰਗਰੂ ਬੰਨ੍ਹੇ ਨੀ, ਛਣਕਣ ਬੋਲਣ ਜਿਉਂ ਮੋਰ। ਜੋਗੀ ਉਤਰਿਆ ਪਹਾੜੋਂ ਨੀ, ਸੁਣ ਕੇ ਚਰਖੇ ਦੇ ਬੋਲ ਨੀ ਮੈਂ ਵਾਰੀ ਸਈਓ ਨੀ, ਸੁਣ ਕੇ ਚਰਖੇ ਦੇ ਬੋਲ। ਕਿੰਨੇ ਕੱਤੇ ਘੋੜੇ ਨੀ, ਕਿੰਨੇ ਭਰ ਲਏ ਭੜੋਲੇ ਓ ਮੈਂ ਵਾਰੀ ਬੀਬਾ ਨੀ, ਕਿੰਨੇ ਭਰ ਲਏ ਭੜੋਲੇ। 12 ਕੱਤੇ ਘੋੜੇ, 300 ਭਰ ਲਏ ਭੜੋਲੇ ਓ ਮੈਂ ਵਾਰੀ ਜੋਗੀ, 365 ਭਰ ਲਏ ਭੜੋਲੇ। 12 ਮਹੀਨੇ 365 ਦਿਨ, 365 ਦਿਨ ਕਹਿੰਦੀ ਭੜੋਲੇ ਇੰਨੇ ਭਰੇ ਮੈਂ ਰੋਜ਼ ਦਾ ਇੱਕ। ਤੇਰੇ ਚੋਲੇ ਨੂੰ ਜੋਗੀ ਲੈ ਜੀਂ ਖੇਸ ਅਨੇਕ ਓ ਮੈਂ ਵਾਰੀ ਜੋਗੀ ਵੇ ਲੈ ਜੀਂ ਖੇਸ ਅਨੇਕ। ਮਾਂ ਨੇ ਵੀਰ ਭੇਜਿਆ ਨੀ, ਵੀਰਾ ਭੱਜਾ ਆਇਆ ਨੀ ਭੈਣੇ, ਹੋਰ ਕੀ ਲੋੜ ਓ ਮੈਂ ਵਾਰੀ ਭੈਣੇ ਨੀ, ਤੈਨੂੰ ਹੋਰ ਕੀ ਲੋੜ। ਮੇਰਿਆ ਸੋਹਣਿਆ ਵੀਰਾ ਵੇ ਮੈਨੂੰ ਮੱਝ ਦੀ ਲੋੜ ਓ ਮੈਂ ਵਾਰੀ ਵੀਰਾ ਵੇ ਮੈਨੂੰ ਮੱਝ ਦੀ ਲੋੜ। ਵੀਰ ਨੇ ਮੱਝ ਭੇਜੀ ਨੀ ਪਾਈ ਸਤਰੰਗੀ ਮੂਰੀ, ਨਾਲੇ ਸੰਗਲਾਂ ਦੀ ਡੋਰ ਓ ਮੈਂ ਵਾਰੀ ਸਈਓ ਨੀ ਨਾਲੇ ਸੰਗਲਾਂ ਦੀ ਡੋਰ। ਜਦ ਮੈਂ ਚੋਵਣ ਲੱਗੀ ਨੀ ਇੱਕ ਭਰਿਆ ਦੋਣਾ ਨੀ ਦੂਜਾ ਭਰਿਆ ਦੋਣਾ ਨੀ ਤੀਜਾ ਭਰ ਦਿੱਤਾ ਢੋਲ ਓ ਮੈਂ ਵਾਰੀ ਭਾਬੋ ਨੀ ਤੀਜਾ ਭਰ ਦਿੱਤਾ ਢੋਲ। ਚੱਲੀ ਚੱਲੀ ਢੋਲਾ ਵੇ ਮੇਰੇ ਮਾਪਿਆਂ ਦੇ ਕੋਲ ਓ ਮੈਂ ਵਾਰੀ ਢੋਲਾ ਵੇ ਚੱਲੀ ਮਾਪਿਆਂ ਦੇ ਕੋਲ। ਢੋਲਾ ਲੈ ਤੁਰਿਆ ਨੀ ਮੈਨੂੰ ਪਹਿਲੜੇ ਬੋਲ ਓ ਮੈਂ ਵਾਰੀ ਸਖੀਓ ਨੀ ਮੈਨੂੰ ਪਹਿਲੜੇ ਬੋਲ। ਮਾਵਾਂ ਧੀਆਂ ਮਿਲੀਆਂ ਵੇ ਖਿੜ ਗਏ ਸੀਨੇ ਦੇ ਕੌਲ। ਮਾਵਾਂ ਧੀਆਂ ਮਿਲੀਆਂ ਵੇ ਖਿੜ ਗਏ ਸੀਨੇ ਦੇ ਕੌਲ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਸਾਡਾ ਇਹ ਗੀਤ ਬਹੁਤ ਪਸੰਦ ਆਇਆ ਹੋਣਾ ਤੇ ਇਹਨੂੰ ਗੁਣਗੁਣਾਉਂਦੇ ਰਿਹਾ, ਗਾਇਆ ਕਰੋ ਇਸ ਗੀਤ ਨੂੰ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਕਮੈਂਟ ਕਰਨ 'ਚ ਤੁਸੀਂ ਕੰਜੂਸੀ ਨਾ ਕਰਿਆ ਕਰੋ। ਭੈਣਾਂ ਕਹਿੰਦੇ ਸਾਨੂੰ ਲਿਖਣਾ ਨਹੀਂ ਆਉਂਦਾ, ਬੱਚਿਆਂ ਤੋਂ ਲਿਖਾ ਦਿਆ ਕਰੋ, ਹੈ ਨਾ, ਤੇ ਫਿਰ ਸਾਨੂੰ ਹੌਸਲਾ ਹੋ ਜਾਂਦਾ ਤੇ ਵੀ ਸਾਨੂੰ ਵਧੀਆ ਲੱਗਿਆ ਗੀਤ, ਹੈ ਨਾ। ਜੇ ਕੋਈ ਹੋਰ ਵੀ ਇਹਦੇ ਵਿੱਚ ਤੁਹਾਨੂੰ ਕੋਈ ਹੋਰ ਆਉਂਦਾ ਹੋਵੇ ਟੱਪਾ, ਅਸੀਂ ਗਲਤ ਲਿਖਤਾ ਹੋਵੇ, ਤਾਂ ਉਹ ਵੀ ਤੁਸੀਂ ਦੱਸਿਓ, ਹੈ ਨਾ।
ਤੇ ਲਓ ਹੁਣ ਆ ਜਾਓ ਤੁਸੀਂ, ਕਾਪੀ ਪੈਨਸਲ ਚੱਕ ਲਈ, ਤੰਦਰੁਸਤੀ ਵੱਲ। ਕਹਿੰਦੇ ਹਰ ਘਰ ਘਰ ਵਿੱਚ ਹਰ ਬਿਮਾਰੀ ਦਾ ਇੰਜ ਕਰੋ ਤੁਸੀਂ ਇਲਾਜ। ਕਰੋ ਇਹ ਉਪਾਅ, ਇੱਕ ਗਲਾਸ ਪਾਣੀ ਲੈ ਲਓ, ਇੱਕ ਚਮਚਾ ਇਹਦੇ ਵਿੱਚ 1 ਇੰਚ ਦਾਲਚੀਨੀ ਅਤੇ ਅੱਧਾ ਚਮਚਾ ਤੁਸੀਂ ਜਮੈਣ, ਅੱਧਾ ਚਮਚਾ ਸੌਂਫ ਅਤੇ ਅੱਧਾ ਚਮਚਾ ਹੀ ਮੇਥੀ। ਇਹ ਚਾਰੇ ਚੀਜ਼ਾਂ ਨੂੰ ਤੁਸੀਂ ਪਾਣੀ ਦੇ ਵਿੱਚ ਘੋਲ ਲਓ। ਘੋਲ ਲਿਆ, ਉਹਦਾ ਪਾਊਡਰ ਬਣਾ ਲਓ, ਚਾਹੇ ਐਂ ਕਰਕੇ ਪਾ ਲਓ, ਹੈ ਨਾ। ਅਤੇ ਉਹ ਸਾਰੀ ਰਾਤ ਪਾਣੀ 'ਚ ਭਿੱਜਿਆ ਰਹੂਗਾ ਅਤੇ ਸਵੇਰੇ ਉਹਨੂੰ ਪਾਣੀ ਨੂੰ ਛਾਣ ਕੇ ਤੁਸੀਂ ਪੀ ਲਓ। ਇਹ ਪਾਣੀ ਕੀ ਕਰੂ ਫਿਰ, ਕੀ ਕਰਦਾ ਪਾਣੀ ਦੇ ਕੀ ਫਾਇਦੇ ਹੋਣਗੇ, ਸੁਣ ਲਓ। ਕਿੰਨੀਆਂ ਬਿਮਾਰੀਆਂ ਨੇ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਉਹਨਾਂ ਪੇਟ ਸਾਫ਼ ਹੋ ਜੂ। ਗੈਸ ਬਣਦੀ ਹੈ, ਗੈਸ ਨਹੀਂ ਬਣਨੀ ਇਹ ਪਾਣੀ ਪੀਣ ਨਾਲ। ਢਿੱਡ ਫੁੱਲਿਆ ਰਹਿੰਦਾ, BP ਵੱਧਦਾ, ਜਿਨ੍ਹਾਂ ਨੂੰ ਹਾਰਟ ਦੀ ਬਲੋਕੇਜ ਵੀ ਹੋ ਰਹੀ ਆ, ਉਹ ਵੀ ਸਹੀ ਹੋਣ ਲੱਗ ਜੂ। ਜਾਂ ਜਿਨ੍ਹਾਂ ਦਾ ਖੂਨ ਗਾੜ੍ਹਾ ਹੋ ਜਾਂਦਾ ਹੈ ਨਾ, ਉਹ ਵੀ ਇਸ ਨੁਕਤੇ ਨਾਲ ਸਹੀ ਹੋ ਜਾਣਗੇ। ਉਹਨਾਂ ਲਈ ਬਹੁਤ ਹੀ ਵਧੀਆ ਹੈ। ਜਿਨ੍ਹਾਂ ਨੂੰ ਸ਼ੂਗਰ ਹੋ ਗਈ ਹੈ, ਜਿਨ੍ਹਾਂ ਬੀਬੀਆਂ ਨੂੰ ਪਾਣੀ ਵਾਲੀਆਂ ਰਸੌਲੀਆਂ ਬਣਦੀਆਂ ਨੇ, ਇਸ ਨੁਕਤੇ ਨਾਲ ਉਹ ਰਸੌਲੀਆਂ ਵੀ ਖਤਮ ਹੋ ਜਾਣਗੀਆਂ। ਆਲ ਓਵਰ ਸਾਰਿਆਂ ਲਈ ਇਹ ਨੁਕਤਾ ਬਹੁਤ ਹੀ ਵਧੀਆ ਅਤੇ ਪਰਮਾਤਮਾ ਭਲੀ ਕਰੇਗਾ, ਅਜਮਾ ਕੇ ਜ਼ਰੂਰ ਦੇਖੋ। ਅਤੇ ਲਓ ਤੁਸੀਂ ਲਿਖ ਲਿਆ ਹੋਣਾ ਵਾਰੀ ਵਾਰੀ, ਹੈ ਨਾ। ਇਹ ਉਹ ਤਾਂ 1 ਇੰਚ ਦਾਲਚੀਨੀ, ਮੈਂ ਦਾਲਚੀਨੀ ਤਾਂ 1 ਇੰਚ ਹੀ ਲੈਣੀ ਹੈ, ਵੱਧ ਨਹੀਂ ਲੈਣੀ, ਹੈ ਨਾ। ਅਤੇ ਉਹ ਸੌਂਫ ਦਾ ਅਤੇ ਜਮੈਣ ਦਾ, ਮੇਥੀ ਦਾਣਾ ਉਹ ਅੱਧਾ ਅੱਧਾ ਚਮਚਾ, ਹੈ ਨਾ। ਰਾਤ ਨੂੰ ਭਿਉਂ ਕੇ ਰੱਖ ਦਿਓ, ਸਵੇਰੇ ਛਾਣ ਕੇ ਪੀ ਲਓ। ਬਿਮਾਰੀਆਂ ਤੁਹਾਨੂੰ ਦੱਸਤੀਆਂ ਸਾਰੀਆਂ, ਪਰਮਾਤਮਾ ਸਹੀ ਕਰੂ। 5-10 ਦਿਨ ਪੀ ਕੇ ਦੇਖੋ, ਪਰਮਾਤਮਾ ਭਲੀ ਕਰੂ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਫੇਰ ਮਿਲਾਂਗੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।